wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੇਹੱਦ ਅਹਿਮ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਬਹੁਤ ਮਹੱਤਵਪੂਰਨ ਫੈਸਲੇ ਲਏ ਗਏ ਹਨ। ਇਹਨਾਂ ਅਹਿਮ ਫੈਸਲਿਆਂ ਦੇ ਵਿੱਚੋਂ ਸਭ ਤੋਂ ਵੱਡੇ ਜਿਹੜੇ ਫੈਸਲੇ ਨੇ, ਉਹਨਾਂ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਲਗਾਇਆ ਗਿਆ। ਇਸ ਦੇ ਨਾਲ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਕਾਰਜਕਾਰੀ ਦੇ ਤੌਰ ਤੇ ਉਹ ਸੇਵਾਵਾਂ ਨਿਭਾਉਣਗੇ। ਜਲਦ ਹੀ ਸਿੱਖ ਜਥੇਬੰਦੀਆਂ ਦੇ ਨਾਲ ਰਾਏ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਪੱਕੇ ਤੌਰ ਤੇ ਜਥੇਦਾਰ ਲਗਾਇਆ ਜਾਵੇਗਾ, ਅਜਿਹੀ ਵੀ ਜਾਣਕਾਰੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਗਿਆਨੀ ਰਘਬੀਰ ਸਿੰਘ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦੀਆਂ ਸੇਵਾਵਾਂ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ, ਉਹ ਵਾਪਸ ਲੈ ਲਈਆਂ ਗਈਆਂ ਨੇ। ਇਸੇ ਤਰ੍ਹਾਂ ਹੀ ਗਿਆਨੀ ਸੁਲਤਾਨ ਸਿੰਘ ਕੋਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਨਾਲ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ ਸੇਵਾਵਾਂ ਜਿਹੜੀਆਂ ਉਹਨਾਂ ਕੋਲ ਸਨ, ਉਹ ਸੇਵਾਵਾਂ ਉਹਨਾਂ ਦੀਆਂ ਵਾਪਸ ਲੈ ਲਈਆਂ ਗਈਆਂ ਹਨ, ਜਿਸ ਨੂੰ ਹੁਣ ਗਿਆਨੀ ਕੁਲਦੀਪ ਸਿੰਘ ਨਿਭਾਉਣਗੇ। ਇਸ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਦਾ ਸਾਲਾਨਾ ਬਜਟ ਇਜਲਾਸ 28 ਮਾਰਚ ਨੂੰ SGPC ਦੇ ਮੁੱਖ ਦਫ਼ਤਰ ਵਿਖੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕੀਤਾ ਜਾਵੇਗਾ। ਅਜਿਹੀ ਜਾਣਕਾਰੀ ਹੈ ਜਿਹੜੀ SGPC ਦੇ ਅੰਤਰਿਮ ਕਮੇਟੀ ਮੈਂਬਰ ਜਸਵੰਤ ਸਿੰਘ ਪਣੈਂਦ ਅਤੇ ਪਰਮਜੀਤ ਸਿੰਘ ਰਾਏ ਵੱਲੋਂ ਦਿੱਤੀ ਗਈ ਹੈ। ਆਓ ਸੁਣਦੇ ਹਾਂ ਇਹਨਾਂ ਦੋਵਾਂ ਆਗੂਆਂ ਵੱਲੋਂ, ਇਹਨਾਂ ਦੋਵਾਂ ਅੰਤਰਿਮ ਕਮੇਟੀ ਦੇ ਮੈਂਬਰਾਂ ਵੱਲੋਂ ਕੀ ਕੀ ਜਾਣਕਾਰੀਆਂ ਨੇ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਗਈਆਂ ਨੇ।
ਪ੍ਰੋਪਰ ਮੀਟਿੰਗ ਹੋਣ ਤੋਂ ਬਾਅਦ ਸਾਰੇ ਮੁਲਾਜ਼ਮ ਬਾਹਰ ਕੱਢ ਦਿੱਤੇ ਜਾਂਦੇ ਆ ਹਮੇਸ਼ਾ ਦੀ ਤਰ੍ਹਾਂ। ਏਜੰਡਾ ਮੂੰਹ ਜ਼ਬਾਨੀ ਦੱਸਿਆ ਗਿਆ, ਕੋਈ ਲਿਖਤੀ ਨਹੀਂ ਦਿੱਤਾ ਜਾਂਦਾ। ਉਹਦੇ ਵਿੱਚ ਇਹੀ ਲਿਖਿਆ ਸੀ ਵੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਬੜਾ ਮਾਣ ਸਤਿਕਾਰ ਹੁੰਦਾ, ਬੜੀ ਕੌਮ ਦੇ ਵਿੱਚ ਉਹਨਾਂ ਦੀ ਪੈਂਠ ਹੁੰਦੀ ਆ, ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਹੀ ਨਿਭਾਈਆਂ, ਬੜੇ ਹੱਠ ਧਰਮੀ ਆ, ਵਿਦੇਸ਼ਾਂ 'ਚ ਜਾਣ ਲੱਗੇ ਦੱਸਦੇ ਨਹੀਂ, ਮਰਿਆਦਾ ਦੀ ਉਲੰਘਣਾ ਕਰਦੇ ਆ, ਲੋਕਾਂ ਦੀਆਂ ਭਾਵਨਾ ਸੰਗਤ ਦੀਆਂ ਅਨੁਸਾਰ ਨਹੀਂ ਉਤਰੇ ਖਰੇ, ਇਸ ਕਰਕੇ ਉਹਨਾਂ ਨੂੰ ਸੇਵਾ ਮੁਕਤ ਕਰਦੇ ਹੋ ਜਥੇਦਾਰ।
ਕੈਪਟਨ ਸਾਹਿਬ, ਕੀ ਕਹਿਣਾ ਚਾਹੋਗੇ? ਤੁਸੀਂ ਮੀਟਿੰਗ ਦੇ ਸ਼ਾਮਲ ਸੀ, ਕੀ ਇਹ ਕੋਈ ਗੱਲਬਾਤ?
ਜਦ ਕਿ ਗੱਲ ਤਾਂ ਇਹ ਸੀ, ਮੈਂ ਕਿਹਾ Sukhbir Singh Badal ਦੀਆਂ ਆਸ਼ਾਵਾਂ ਮੁਤਾਬਕ ਜਥੇਦਾਰ ਹੁਣ ਨਹੀਂ ਉਤਰੇ, ਤਾਂ ਲਾਇਆ।
ਗੱਲਬਾਤ ਹੋਈ ਹੈ ਜਿਹੜੀ Sukhbir Singh ਜਿਹੜਾ ਉਹ ਰਹਿ ਜੀ
ਪਰ ਉਸ ਦੇ ਨਾਲ ਨਾਲ ਹੋਰ ਸੁਲਤਾਨ ਸਿੰਘ ਹੋਣਾਂ ਨੂੰ ਵੀ, ਉਹਨਾਂ ਨੂੰ ਮੁਕਤ ਕਰਤਾ ਸੇਵਾ।
ਖਤਮ ਕਰਨ ਦਾ ਕੀ ਕਾਰਨ ਹੈਗਾ ਜੀ?
ਦੇਖੋ, ਇਹ ਤਾਂ ਗੱਲ ਇਹਨਾਂ ਨੇ ਇਹ ਗੱਲ ਸੀ ਵੀ ਕੱਲ ਨੂੰ ਸੁਲਤਾਨ ਸਿੰਘ ਹੁਣ ਕੀ ਕਰਨਗੇ ਨਾ, ਜਥੇਦਾਰ ਕਮਿਟਮੈਂਟ ਕਰਕੇ ਲਾਉਣਗੇ
ਦੇਖਦਾ ਤੇ ਉਹਨਾਂ ਚਾਹੀਦੇ ਨਹੀਂ ਪਾਲਣਾ ਕਰਨ ਵਾਸਤੇ
ਤੇ ਇੱਕ ਤਾਂ ਉਹ ਫਕਰੇ ਕੰਮ ਲੈ ਲੈਣਗੇ ਵਾਪਸ, ਤੇ ਇੱਕ ਆ ਮਾੜੀ ਮੋਟੀ ਜਿਹੜੀ ਇਹਨਾਂ ਦੀ ਭਰਤੀ ਹੋਈ ਆ ਉਹਦੇ ਹੱਕ 'ਚ ਓੜ-ਪੋੜ ਕਰਨ ਦਾ ਯਤਨ ਕਰਨਗੇ।
ਦੁਖੀ ਹੋ ਗਏ ਇਹਨਾਂ ਦੇ ਪਰ ਹੁਣ ਕੋਈ ਗੱਲਬਾਤ ਹੋਈ ਹੈ ਧਾਮੀ ਸਾਹਿਬ ਨਾਲ ਅਸਤੀਫੇ ਨੂੰ ਲੈ ਕੇ? ਧਾਮੀ ਸਾਹਿਬ ਨੇ ਜਿਹੜਾ ਅਸਤੀਫਾ ਆਇਆ, ਉਹ ਉਹਨਾਂ ਪੈਂਡਿੰਗ ਰੱਖ ਲਿਆ ਪਏ।
ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਮੁੱਚੇ ਸਿੱਖ ਜਗਤ ਨੂੰ ਵੀ ਤੇ ਇਹਨਾਂ ਲੋਕਾਂ ਨੂੰ ਵੀ,
ਸੋ ਪੈਂਡਿੰਗ ਰੱਖ ਲਿਆ ਗਿਆ। ਪੈਂਡਿੰਗ ਰੱਖ ਲਿਆ, ਮਨਜ਼ੂਰ ਨਹੀਂ ਕੀਤਾ ਨਾ, ਨਾਮ ਮਨਜ਼ੂਰ ਕੀਤਾ, ਪੈਂਡਿੰਗ ਰੱਖ ਲਿਆ।
ਭਰਤੀਆਂ ਵੀ ਤੁਸੀਂ ਕਰਵਾ ਲਵੋਗੇ, ਤਸਦੀਕ ਵੀ ਕਰਾ ਲਓਗੇ ਆਪਦੇ ਜਥੇਦਾਰ ਲਾ ਕੇ, ਪ੍ਰਵਾਨਗੀ ਤੁਸੀਂ ਸਿੱਖਾਂ ਤੋਂ ਲੈਣੀ ਆ।
ਪਰ ਲੱਗਦਾ ਕਿ ਅਸਤੀਫੇ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਕੀਤੀ ਗਈ? ਹਾਂਜੀ, ਅਸਤੀਫੇ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਕੀਤੀ ਗਈ?
ਜੇ Punjab ਦੀ ਸੱਤਾ ਜਾਂ ਰਾਜ ਭਾਗ ਸਿੱਖਾਂ ਨੇ ਦੇਣਾ, ਜੇ ਅੱਗੇ 20 ਵਿਸਵੇ ਦੂਰ ਸੀ ਨਾ, ਇਸ ਕਾਰਵਾਈ ਨਾਲ 100 ਵਿਸਵੇ ਸਿੱਖ ਸੰਗਤ ਤੋਂ ਦੂਰ ਹੋ ਜੂ।
ਪੈਂਡਿੰਗ ਕੀਤਾ ਗਿਆ ਪਿਆ ਉਹਨੂੰ ਹਫ਼ਤਾ ਦੇਣਾ, ਫਿਰ ਵਾਪਸ ਆ ਗਿਆ। ਬਿਲਕੁਲ, ਜਸਵੰਤ ਸਿੰਘ ਪਰੈੜ ਸਾਡੇ ਪਰੈੜ ਸਾਹਿਬ, ਕੀ ਕਹਿਣਾ ਚਾਹੋਗੇ
ਸੱਚਖੰਡ ਸ੍ਰੀ ਹੈੱਡ ਗ੍ਰੰਥੀ ਸੱਜਣ ਸਿੰਘ ਦਰਬਾਰ
ਸਾਹਿਬ ਹੈੱਡ ਗ੍ਰੰਥੀ ਵੀ ਨੇ ਕਿ ਉੱਥੋਂ ਵੀ
ਲਾਈਵ ਤੇ ਫਿਰ ਚੱਲੇ।
ਹੈੱਡ ਗ੍ਰੰਥੀ ਆਪਦੀਆਂ ਸੇਵਾਵਾਂ ਨਿਭਾਉਂਦੇ ਰਹਿਣਗੇ।
ਪਰ ਸਰ, ਮੀਟਿੰਗ ਹੋਈ ਹੈ ਕਿ ਕਾਰਨ ਕੀ ਹੈਗਾ?
ਕਾਰਨ ਕੀ ਸਮਝਦੇ ਕਾਰਨ ਕੀ ਸਮਝਦੇ? ਕਾਰਨ ਕੀ ਸਮਝਦੇ ਹੋ?
ਤੁਸੀਂ ਪਹਿਲਾਂ ਹੀ ਸਾਫ਼ ਕਰਕੇ ਕਿ ਅੱਜ ਕੋਈ ਵੱਡਾ ਐਲਾਨ ਹੋ ਸਕਦਾ, ਉਹ ਲੱਗਦਾ ਕਿ ਮੋਹਰ ਲੱਗੀ।
ਬਿਲਕੁਲ ਬਿਲਕੁਲ, ਸਾਰੀ ਚਰਚਾ ਸੀ, ਪਤਾ ਹੀ ਸੀ।
ਮੀਟਿੰਗ ਤੇ
ਉਹਨਾਂ ਨੇ ਜਿਹੜੀ 5 ਮੈਂਬਰੀ ਕਮੇਟੀ ਨੂੰ ਕਿਹਾ ਭਰਤੀ ਕਰਨ ਨੂੰ, ਇਹ ਪਰਛਾਵਾਂ ਲੈਣ ਨੂੰ ਤਿਆਰ ਨਹੀਂ।
ਜੀ ਜੀ
ਇਹ ਗਾਹਾਂ ਕਿਸੇ ਦੇ ਨਾ ਇਹ ਕਿਸੇ ਦੇ ਦੁਸ਼ਮਣ ਆ, ਨਾ ਸਕੇ ਆ। ਜਥੇਦਾਰ ਕੁਲਦੀਪ ਸਿੰਘ ਪਤਾ ਨਹੀਂ ਮਿਲੇ ਨਹੀਂ ਸਕੇ, ਉਹਨਾਂ ਦੇ ਵੀ ਰਹਿਣਗੇ। ਉਹ ਪਰੰਪਰਾ ਅਨੁਸਾਰ ਜਾਂ ਸਿਧਾਂਤਾਂ ਅਨੁਸਾਰ ਜਦੋਂ ਫੈਸਲਾ ਕਰਨਗੇ, ਉਹਨਾਂ ਨਾਲ ਵੀ ਇਹੀ ਕਰਨਗੇ।
ਹੁਣ ਕਿਹਨਾਂ ਨੂੰ ਲਾਇਆ ਗਿਆ ਜੀ?
ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ ਕੇਸਗੜ੍ਹ ਸਾਹਿਬ ਦੇ ਜਿਹੜੇ ਨਵੇਂ ਜਥੇਦਾਰ ਇਹਨਾਂ ਨੇ ਲਾਏ ਆ, ਕੁਲਦੀਪ ਸਿੰਘ ਗੜਗੱਜ ਪ੍ਰਚਾਰਕ ਹੈ, ਉਹਨਾਂ ਨੂੰ ਕਾਰਜਕਾਰੀ ਤੌਰ ਤੇ ਸੰਭਾਲ ਗਿਆ।
ਪਰ ਸਾਹਿਬ, ਕੋਈ ਗੱਲਬਾਤ ਹੋਈ ਹੈ ਧਾਮੀ ਸਾਹਿਬ ਦੇ ਅਸਤੀਫੇ ਨੂੰ ਲੈ ਕੇ ਅੰਦਰ ਕੋਈ?
ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ
ਬਿਲਕੁਲ, ਧਾਮੀ ਸਾਹਿਬ ਦੇ ਅਸਤੀਫੇ ਦੀ ਕੋਈ ਗੱਲ ਨਹੀਂ।
ਤੇ ਕਾਰਨ ਕੀ ਮੰਨ ਰਹੇ ਹੋ ਉਹਨਾਂ ਨੂੰ ਲਾਉਣ ਦਾ ਕਾਰਨ ਕੀ ਮੰਨ ਰਹੇ ਹੋ?
ਕੀ ਲੱਗਦਾ ਕਿ ਇਸ ਤਰ੍ਹਾਂ ਹੀ ਮੀਟਿੰਗ ਵੀ ਹੋਈ ਆ, ਉਸ ਤੋਂ ਬਾਅਦ ਵੱਡੇ ਬਿਆਨ ਵੀ ਆਏ ਸੀਗੇ।
ਕਾਰਨ ਕੀ? ਲੱਗਦਾ?
ਸੋ ਗੱਲ ਤਾਂ ਇਹੀ ਆ, ਦੇਖੋ ਤਾਂ ਸਹੀ, ਜਿਹਦਾ ਸਾਰਾ ਹਰਿਆਣਾ ਵਿਰੋਧ ਕਰਦਾ ਸੀ ਉਹਦੇ ਹੱਥ ਪ੍ਰਧਾਨਗੀ ਦੀਆਂ ਪਾਵਰਾਂ ਲੱਗੀਆਂ। ਹੋਰ ਗੱਲ ਕੀ ਆ? ਉਹ ਤਾਂ ਬਹੁਤ ਵਧੀਆ ਉਹਨਾਂ ਲਈ ਦਾ ਮੌਕਾ। ਬੇਨਤੀਆਂ ਕਰਦਿਆ ਕਰਨਗੇ ਆਪਦੇ ਏਲਚੀਆਂ ਰਾਹੀਂ ਵੀ ਵਾਪਸ ਆਓ ਪ੍ਰਧਾਨ ਸਾਹਿਬ ਧਾਮੀ ਸਾਹਿਬ, ਤੇ ਦਿਲੋਂ ਹਾਲਾਤ ਬਣਾਉਣਗੇ ਵੀ ਇੰਨੀ ਉਹਦਾ ਘਟਾਅ ਹੋ ਜਾਵੇ, ਜੇ ਵਾਪਸ ਉਹਨੇ ਆਉਣਾ ਨਹੀਂ ਤੇ ਜੇ ਵਾਪਸ ਆ ਜਾਂਦੇ, ਪਰ ਪੂਰਨ ਭਰੋਸਾ ਇਹੋ ਜਿਹੇ ਫੈਸਲੇ ਧਾਮੀ ਸਾਹਿਬ ਨੇ ਲੈਣਾ ਨਹੀਂ ਸੀ। ਉਦੋਂ ਦਬਾਅ ਥੱਲੇ ਰਘਬੀਰ ਸਿੰਘ ਆਪਦੇ ਹਰਪ੍ਰੀਤ ਸਿੰਘ ਵਾਲਾ ਲੈ ਗਏ, ਆਹ ਨਹੀਂ ਸੀ ਲੈਂਦੇ।
ਪਰ ਸਾਹਿਬ, ਲੱਗਦਾ ਕੁਲਵੰਤ ਸਿੰਘ ਮੰਨਣ ਕੋਈ ਮੀਡੀਆ ਦਾ ਸਵਾਲ ਦਾ ਜਵਾਬ ਨਹੀਂ ਦਿੱਤਾ, ਚਲਦੇ ਇੱਥੋਂ ਬਣੀ ਹੈ ਜੀ।
ਕੀ ਲੱਗਦਾ ਕਿ ਇਸ
ਕੋਈ ਗੱਲਬਾਤ ਕੀ ਹੋਈ ਹੈ ਅੰਦਰ ਵੈਸੇ ਮੀਟਿੰਗ
ਹੁਣ ਮੈਂ ਬਾਹਲਾ ਜਾਤੀ ਤੌਰ ਤੇ ਨਹੀਂ ਕਹਿਣਾ, ਇੱਕ ਮੰਨਣ, ਜਿਹੜੇ 12 ਮੰਨਣ 11 ਮੰਨਣ, ਉਹਨਾਂ ਕੋਲੇ ਜਵਾਬ ਹੈ ਨਹੀਂ ਅੰਦਰ।
ਜੀ?
ਕੀ ਲੱਗਦਾ ਕਿ ਇੱਕ ਤੋਂ ਇੱਕ ਬਾਅਦ ਇਸ ਤਰ੍ਹਾਂ ਜਥੇਦਾਰਾਂ ਨੂੰ ਲਾਇਆ ਜਾ ਰਿਹਾ?
ਸਾਰੇ ਹੀ ਲਾਤੇ,
ਹੁਣ ਤੇ ਸਾਰੇ ਲਾਤੇ, 2 ਤਰੀਕ ਵਾਲਾ ਜਿਹੜਾ ਫੈਸਲਾ ਸੀਗਾ ਉਹ ਜਿੰਨੇ ਸਿੰਘ ਸਾਹਿਬ ਸਾਰੇ ਲਾਤੇ ਆ।
ਹੁਣ ਤਾਂ ਸਾਰੇ ਦੇਖੋ ਕਲੀਅਰ ਕੱਟ ਉਹਨਾਂ ਨੇ ਮੈਸੇਜ ਦੇਤਾ, ਸਿੱਖ ਸਮਝ ਲੈਣ, ਜਿਹੜਾ ਜਥੇਦਾਰ ਸਿਧਾਂਤਾਂ ਮੁਤਾਬਕ ਚੱਲੂਗਾ ਉਹ ਰਹਿਣਾ ਨਹੀਂ, ਜਿਹੜਾ ਇੱਕ ਪਰਿਵਾਰ ਮੁਤਾਬਕ ਚੱਲੂਗਾ, ਇੱਕ ਪਾਰਟੀ ਮੁਤਾਬਕ ਚੱਲੂਗਾ, ਉਹੀ ਬਣੂਗਾ, ਉਹੀ ਟਿਕੂਗਾ। ਜਦੋਂ ਉਸ ਏਜੰਡੇ ਤੋਂ ਕੋਈ ਲਾਂਭੇ ਹੁੰਦਾ, ਚਾਹੇ ਰਘਬੀਰ ਸਿੰਘ, ਚਾਹੇ ਹਰਪ੍ਰੀਤ, ਚਾਹੇ ਕੋਈ ਹੋਰ ਪਹਿਲੇ ਜਥੇਦਾਰ ਬਦਾਂਤੀ ਜੀ, ਉਹ ਸਾਰਿਆਂ ਦਾ ਅਸਰ ਇਹੀ ਜਿਹੜਾ ਇਹਨਾਂ ਨੇ ਕੀਤਾ। ਦੇਖੋ, ਜੋ ਗੱਲ ਕਹਿੰਦੇ ਸੀ ਵੀ ਲਿਆਉਣ ਲੱਗੇ ਬੜਾ ਸਤਿਕਾਰ ਦਿੰਦੇ ਆ, ਜਾਣ ਲੱਗੇ ਬੜਾ ਨਿਰਾਦਰ ਕਰਦੇ।